ਬੀਤੇ ਦਿਨੀ ਜਲੰਧਰ ਵਿਖੇ ਭਾਨਾ ਸਿੱਧੂ ਤੇ ਕੁਝ ਹੋਰ ਲੋਕਾਂ ਵੱਲੋਂ ਈਸਾਈ ਧਰਮ ਦਾ ਪ੍ਰਚਾਰ ਕਰਨ ਵਾਲੇ ਪਾਸਟਰਾਂ ਦੇ ਪੁਤਲੇ ਫੂਕ ਕੇ ਰੋਸ ਮੁਜ਼ਾਹਰਾ ਕੀਤਾ ਗਿਆ ਸੀ ਤੇ ਹੁਣ ਇਸ ਦੇ ਖਿਲਾਫ ਮਸੀਹ ਭਾਈਚਾਰਾ ਆ ਗਿਆ ਹੈ ਤੇ ਉਹਨਾਂ ਵੱਲੋਂ ਗੁਰਦਾਸਪੁਰ ਦੇ ਐਸਐਸਪੀ ਨੂੰ ਮਿਲ ਕੇ ਭਾਨਾ ਸਿੱਧੂ ਤੇ ਤੇ ਹੋਰਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਇਸ ਮੌਕੇ ਗੱਲਬਾਤ ਕਰਦੇ ਹੋਏ ਮਸੀਹ ਭਾਈਚਾਰੇ ਦੇ ਆਗੂਆਂ ਨੇ ਕਿਹਾ ਕਿ ਇਸ ਨਾਲ ਉਹਨਾਂ ਦੇ ਦਿਲਾਂ ਨੂੰ ਠੇਸ ਪਹੁੰਚੀ ਹੈ ਤੇ ਉਹ ਪੰਜਾਬ ਸਰਕਾਰ ਨੂੰ ਇਹਨਾਂ ਲੋਕਾਂ ਖਿਲਾਫ ਕਾਰਵਾਈ ਦੀ ਮੰਗ ਕਰ ਰਹੇ ਨੇ ਤੇ ਜੇਕਰ ਇਹ ਕਾਰਵਾਈ ਨਾ ਕੀਤੀ ਗਈ ਤਾਂ ਉਹਨਾਂ ਵੱਲੋਂ ਸੋਲਾਂ ਦਸੰਬਰ ਨੂੰ ਵੱਡੇ ਪੱਧਰ ਤੇ ਧਰਨੇ ਕੀਤੇ ਜਾਣਗੇ।
ਅੱਜ ਦਾ ਜਿਹੜਾ ਧਰਨਾ ਹੈ, ਉਹ ਪਿਛਲੇ ਸਮੇਂ ਦੇ ਵਿੱਚ ਤੁਸੀਂ ਸਾਰਿਆਂ ਨੇ ਵੇਖਿਆ ਕਿ ਸੋਸ਼ਲ ਮੀਡੀਆ ਦੇ ਵਿੱਚ ਸਾਡੇ ਪਵਿੱਤਰ ਜਿਹੜੇ ਧਰਮ ਨੂੰ, ਬਾਈਬਲ ਨੂੰ, ਸਾਡੇ ਜਿੰਨੇ ਵੀ ਇੱਥੋਂ ਦੇ ਪੰਜਾਬ ਦੇ ਵਾਸੀ ਆ, ਪਾਸਟਰ ਸਾਹਿਬਾਨਾਂ ਨੂੰ ਬਹੁਤ ਹੀ ਮੰਦਾ ਭੱਦਾ ਬੋਲਿਆ ਗਿਆ। ਉਹ ਬੋਲੀ ਜਿਹੜੀ ਬੋਲੀ ਗਈ, ਇਹਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਮਸੀਹ ਭਾਈਚਾਰੇ ਦੇ ਵਿੱਚ ਰੋਸ ਹੈ। ਇਹ ਜਿਹੜੀ ਬੋਲੀ ਹੈ, ਇਹ ਜਿਹੜਾ ਭਾਨਾ ਸਿੱਧੂ ਤੇ ਜਿਹੜਾ ਦਵਾਬੀ ਆ ਕਰਕੇ ਭਗਤ ਸਿੰਘ ਦਵਾਬੀ, ਜਿਹੜਾ ਮਸੀਹ ਭਾਈਚਾਰੇ ਨੂੰ ਜਿਹੜਾ ਟਾਰਗੇਟ ਕੀਤਾ, ਇਹ ਕਤੀ ਨਿੰਦਾਯੋਗ ਹੈ। ਇਹਦੀ ਜਿੰਨੀ ਵੀ ਜਿੰਨੀ ਵੀ ਇਸ ਕੜੇ ਸ਼ਬਦਾਂ ਦੇ ਨਾਲ ਇਹਨਾਂ ਦੀ ਨਿੰਦਿਆ ਕੀਤੀ ਜਾਏ, ਥੋੜੀ ਹੈ, ਕਿਉਂਕਿ ਮਸੀਹ ਭਾਈਚਾਰਾ ਜਿਹੜਾ ਅਮਨ ਸ਼ਾਂਤੀ ਦਾ ਪ੍ਰਤੀਕ ਹੈ, ਹਮੇਸ਼ਾ ਹੀ ਅਮਨ ਸ਼ਾਂਤੀ ਦੇ ਨਾਲ ਰਹਿੰਦਾ ਤੇ ਅਮਨ ਸ਼ਾਂਤੀ ਦੇ ਨਾਲ ਹੀ ਦੂਸਰੇ ਭਾਈਚਾਰਿਆਂ ਦੇ ਨਾਲ ਹੱਥ ਨਾਲ ਹੱਥ ਮਿਲਾ ਕੇ, ਕੰਧੇ ਨਾਲ ਕੰਧਾ ਮਿਲਾ ਕੇ ਚੱਲਦਾ ਆਇਆ। ਸੋ ਇਹਨਾਂ ਨੇ ਕਿਤੇ ਨਾ ਕਿਤੇ ਜਿਹੜੇ ਦੇਸ਼ ਦੀਆਂ ਜਿਹੜੀ ਆ ਹੇਟ ਸਪੀਚ ਦੇ ਕੇ ਦੇਸ਼ ਦੀ ਏਕਤਾ ਤੇ ਅਖੰਡਤਾ ਦੇ ਉੱਤੇ ਵਾਰ ਕੀਤਾ, ਉਹ ਬਹੁਤ ਹੀ ਜਿਹੜਾ ਘਿਨਾਉਣਾ ਕਾਰਵਾਈ ਜਿਹੜੀ ਇਹਨਾਂ ਕੀਤੀ ਹੈਗੀ ਹੈ। ਸੋ ਮੈਂ ਇਹੀ ਦੱਸਣਾ ਚਾਹੁੰਦਾ ਕਿ ਇਹਨਾਂ ਤੇ ਸ਼ਾਸਨ ਪ੍ਰਸ਼ਾਸਨ ਵੱਲੋਂ ਸਖਤ ਤੋਂ ਸਖਤ ਜਿਹੜੀ ਧਾਰਾ ਲੱਗਦੀਆਂ ਨੇ, ਸੰਬੰਧਿਤ ਧਾਰਾ ਦੇ ਮੁਤਾਬਕ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕਰਕੇ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਏ।
ਔਰ ਮੈਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਬੇਨਤੀ ਕਰਦਾ, ਜਿੰਨੇ ਵੀ ਵੀਰ ਭਰਾ ਇੱਥੇ ਪਹੁੰਚੇ ਨੇ, ਮੈਂ ਉਹਨਾਂ ਦਾ ਸਹਿਯੋਗੀ ਹਾਂ, ਧੰਨਵਾਦ ਕਰਦਾ ਪੂਰੇ ਯੂਥ ਦਾ। ਸਾਡੇ ਭਾਜੀ ਅਮਨ ਬ੍ਰਹਮਪੁਰੀਆ ਜੋ ਪੂਰੇ ਯੂਥ ਦੇ ਨਾਲ ਇਸ ਜਗ੍ਹਾ ਤੇ ਪਹੁੰਚੇ ਨੇ ਗੁਰਦਾਸਪੁਰ ਐਸਐਸਪੀ ਆਫਿਸ। ਸੋ ਸਾਡਾ ਅੱਜ ਦਾ ਜੋ ਮੰਗ ਪੱਤਰ ਦਿੱਤਾ ਗਿਆ ਆ, ਉਹ ਹੈ ਤੇਜਸਵੀ ਨਹਾਸ ਔਰ ਉਹਦੇ ਨਾਲ ਦੇ ਸਾਥੀਆਂ ਦੇ ਔਰ ਭਾਨਾ ਸਿੱਧੂ, ਜਿਨ੍ਹਾਂ ਨੇ ਆਏ ਦਿਨ ਕੋਈ ਨਾ ਕੋਈ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਸਾਡੇ ਕ੍ਰਿਸਚੀਅਨਿਟੀ ਨੂੰ ਟਾਰਗੇਟ ਕਰਦੇ ਨੇ। ਸੋ ਉਹਨਾਂ ਦੇ ਅਸੀਂ ਖਿਲਾਫ ਅੱਜ ਦਾ ਮੰਗ ਪੱਤਰ ਜੋ ਐਸਐਸਪੀ ਨੂੰ ਦਿੱਤਾ ਆ। ਸੋ ਅਸੀਂ ਚਾਹੁੰਦੇ ਹਾਂ ਉਹਨਾਂ ਤੇ ਕੜੀ ਤੋਂ ਕੜੀ ਉਹਨਾਂ ਤੇ ਜੋ ਸਖਤ ਕਾਰਵਾਈ ਬਣਦੀ ਹੈ ਕ- ਕੀਤੀ ਜਾਵੇ, ਕਿਉਂਕਿ ਆਏ ਦਿਨ ਹੀ ਸਾਡੇ ਸੰਤਾਂ ਨੂੰ, ਰਹਿਬਰਾਂ ਨੂੰ ਟਾਰਗੇਟ ਕਰਦਾ ਆ, ਪਖੰਡਵਾਦ ਸਾਡੇ ਚਰਚਾਂ ਨੂੰ ਦੱਸਦਾ ਆ, ਡੇਰਾਵਾਦ ਦੱਸਦਾ, ਜਦੋਂ ਕਿ ਸਾਡੀ ਕ੍ਰਿਸਚੀਅਨਿਟੀ ਕਿਸੇ ਵੀ ਧਰਮ ਨੂੰ ਟਾਰਗੇਟ ਨਹੀਂ ਕਰਦੀ। ਸ਼ਾਂਤਮਈ ਅਸੀਂ ਲੋਕ ਹਾਂ। ਅਸੀਂ ਹਰ ਵਾਰੀ ਇਹੀ ਗੱਲ ਕਹਿੰਦੇ ਕਿ ਅਸੀਂ ਸ਼ਾਂਤਮਈ ਲੋਕ ਹਾਂ, ਸਾਨੂੰ ਨਾ ਦਿਖਾਓ। ਸਾਡੇ ਦਿਲਾਂ ਨੂੰ ਜੋ ਠੇਸ ਪਹੁੰਚਦੀ ਹੈ, ਸਾਨੂੰ ਪ੍ਰਸ਼ਾਸਨ ਨੂੰ ਇਹ ਦੱਸਣਾ ਪੈਂਦਾ ਕਿ ਅਸੀਂ ਸੜਕਾਂ ਦੇ ਉੱਤਰਨ ਲਈ ਤਿਆਰ ਹੋ ਜਾਂਦੇ ਹਾਂ। ਸੋ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹੋ ਜਿਹੇ ਸ਼ਰਾਰਤੀ ਅਨਸਰਾਂ ਤੇ ਕੜੀ ਤੋਂ ਕੜੀ ਸਜ਼ਾ ਦੇ ਕੇ ਇਹਨਾਂ ਨੂੰ ਸਲਾਖਾਂ ਪਿੱਛੇ ਸੁੱਟਿਆ ਜਾਏ ਔਰ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਆ ਜੋ ਹੋਰ ਵੀ ਸ਼ਰਾਰਤੀ ਅਨਸਰ ਇਹੋ ਜਿਹੇ ਵਿਚਾਰਾਂ ਨੂੰ ਲੈ ਕੇ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ, ਉਹਨਾਂ ਦੇ ਨੱਥ ਪਾਈ ਜਾ ਸਕੇ। ਪਿਛਲੇ ਪਿਛਲੇ ਸਾਲ ਵੀ ਇਹੀ ਹੋਇਆ ਸੀ, ਜਦੋਂ ਵੀ ਸਾਡਾ ਕ੍ਰਿਸਮਸ ਦਿਹਾੜਾ ਹੁੰਦਾ ਆ, ਆਏ ਦਿਨ ਕੋਈ ਨਾ ਕੋਈ ਨਵਾਂ ਮੁੱਦਾ ਬਣਾ ਲੈਂਦੇ ਨੇ, ਉੱਠ ਜਾਂਦੇ ਨੇ। ਪਿਛਲੇ ਦਿਨ ਵੀ ਕ੍ਰਿਸਮਸ ਦੇ ਲੁਧਿਆਣੇ ਦੇ ਵਿੱਚ ਵੀ ਕਤਲ ਹੋਏ, ਗੋਲੀ ਚੱਲੀ, ਹਰ ਜਗ੍ਹਾ ਦੇ ਵਿੱਚ ਚਰਚਾਂ ਦੇ ਹਮਲੇ ਹੋਏ ਨੇ। ਉਸੇ ਇਰਾਦੇ ਦੇ ਨਾਲ ਇਸ ਵਾਰ ਕ੍ਰਿਸਮਸ ਅਸੀਂ ਮਨਾਉਣ ਜਾ ਰਹੇ ਹਾਂ ਸ਼ਾਂਤਮਈ ਨਾਲ, ਪਰ ਇਹਨਾਂ ਨੇ ਸਾਨੂੰ ਲੱਗਦਾ ਸ਼ਾਂਤਮਈ ਨਹੀਂ ਰਹਿਣ ਦੇਣਾ, ਸਾਨੂੰ ਸੜਕਾਂ ਦੇ ਉੱਤੇ ਲਈ ਮਜਬੂਰ ਕਰਦੇ ਨੇ ਬਾਰ-ਬਾਰ। ਅਸੀਂ ਪ੍ਰਸ਼ਾਸਨ ਨੂੰ, ਪੰਜਾਬ ਦੇ ਮੁੱਖ ਮੰਤਰੀ ਸਾਡੇ ਭਗਵੰਤ ਮਾਨ ਜੀ ਨੂੰ ਅਸੀਂ ਬੇਨਤੀ ਕਰਦੇ ਹਾਂ, ਇਹੋ ਜਿਹੇ ਲੋਕਾਂ ਨੂੰ ਨੱਥ ਪਾ ਕੇ ਰੱਖੀ ਜਾਏ। ਅਗਰ ਇਹ ਨੱਥ ਨਹੀਂ ਪਾ ਸਕਦੇ, ਅਸੀਂ ਇਹਨਾਂ ਨੂੰ ਨੱਥ ਪਾਉਣੀ ਜਾਣਦੇ ਹਾਂ ਔਰ ਪਾਵਾਂਗੇ ਵੀ।
Jagbani ਟੀਵੀ ਲਈ ਬਿਸ਼ੰਬਰ ਬੇਟੋ ਦੀ ਰਿਪੋਰਟ।